ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਇਆ ਤੁਹਾਡੇ ਸਾਹਮਣੇ ਕਿ ਪੰਜਾਬ ਦਾ ਮੌਸਮ ਜਿਹੜਾ ਹੁਣ ਸੱਤ ਜੂਨ ਤੋਂ ਲੈ ਕੇ ਦਸ ਗਿਆਰਾਂ ਜੂਨ ਤੱਕ ਕਿਵੇਂ ਦਾ ਰਹੇਗਾ, ਕਿਉਂਕਿ ਹਾਲਾਤ ਜਿਹੜੇ ਨੇ ਉਹ ਹੁਣ ਫਿਲਹਾਲ ਮੌਸਮ ਸਾਫ਼ ਹੈ, ਗਰਮੀ ਵੱਧ ਰਹੀ ਹੈ, ਕੜਾਕੇਦਾਰ ਧੁੱਪ ਪੈ ਰਹੀ ਹੈ ਤੇ ਜਿਸ ਤੋਂ ਰਾਹਤ ਹੁਣ ਸਿਰਫ ਇੱਕ ਮੀਂਹ ਦਵਾ ਸਕਦਾ ਹੈ। ਹਨੇਰੀਆਂ ਚੱਲਣਗੀਆਂ ਜਾਂ ਮੀਂਹ ਹੋਵੇਗਾ, ਕਿਸ ਦਿਨ ਮੀਂਹ ਹੈ, ਇਹ ਸਾਰੀ ਜਾਣਕਾਰੀ ਇਸ ਵੀਡੀਓ ਦੇ ਰਾਹੀਂ ਤੁਹਾਡੇ ਤੱਕ ਪਹੁੰਚਦੀ ਕਰਾਂਗੇ। ਦੇਖਾਂਗੇ ਤਾਪਮਾਨਾਂ ਦਾ ਕੀ ਹਾਲਾਤ ਨੇ, ਕਿਸ ਦਿਨ ਤਾਪਮਾਨ ਵਧੇਗਾ, ਕਿਉਂਕਿ ਹੁਣ ਜੂਨ ਦਾ ਮਹੀਨਾ ਲਗਭਗ ਕਹਿ ਦਈਏ ਪਹਿਲਾ ਹਫ਼ਤਾ ਬੀਤਣ ਵਾਲਾ ਹੈ ਤੇ ਹੁਣ ਗਰਮੀ ਜਿਹੜਾ ਆਪਣਾ ਰੂਪ ਦਿਖਾਉਣਾ ਸ਼ੁਰੂ ਕਰੇਗੀ। ਅਸੀਂ ਅਕਸਰ ਹੀ ਦੇਖਦੇ ਹਾਂ ਕਿ ਜੂਨ ਮਹੀਨੇ ਵਿੱਚ ਗਰਮੀ ਜਿਹੜੀ ਇੰਨੀ ਕੁ ਵੱਧ ਜਾਂਦੀ ਹੈ ਕਿ ਹਾਲਾਤ ਜਿਹੜੇ ਵੱਸ ਤੋਂ ਬਾਹਰ ਹੋ ਜਾਂਦੇ ਨੇ ਤੇ ਕਿਸ ਕਿਸ ਦਿਨ ਮੀਂਹ ਦੇ ਹਾਲਾਤ ਕਿਵੇਂ ਦੇ ਹੋਣਗੇ, ਇਹ ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਪੰਜਾਬ ਦਾ ਮੌਸਮ ਫਿਲਹਾਲ ਸਾਫ਼ ਹੈ। ਪੰਜਾਬ ਦੇ ਉੱਪਰ ਕੋਈ ਵੀ ਬੱਦਲਵਾਈ ਸਿਸਟਮ ਫਿਲਹਾਲ ਦਿਖਾਈ ਨਹੀਂ ਦੇ ਰਿਹਾ, ਜਿਸ ਤੋਂ ਕਿ ਅੰਦਾਜ਼ਾ ਲੱਗ ਰਿਹਾ ਕਿ ਹਾਂ, ਪੰਜਾਬ ਦੇ ਮੌਸਮ ਦੇ ਵਿੱਚ ਕੋਈ ਵੱਡਾ ਬਦਲਾਅ ਦਿਖਾਈ ਨਹੀਂ ਦੇ ਰਿਹਾ। ਹੁਣ ਗੱਲ ਕਰਦੇ ਹਾਂ ਜੀ ਮੌਸਮ ਵਿਭਾਗ ਵੱਲੋਂ ਕੀ ਅਲਰਟ ਜਾਰੀ ਹੋਏ ਨੇ ਤੇ ਕਿਸ ਕਿਸ ਦਿਨ ਮੀਂਹ ਦੀ ਉਮੀਦ ਹੈ ਜਾਂ ਕੋਈ ਹਾਲਾਤ ਹਨ ਜਾਂ ਨਹੀਂ, ਦੇਖਦੇ ਹਾਂ ਜੀ। ਮੌਸਮ ਵਿਭਾਗ ਦਾ ਅਨੁਮਾਨ ਜੋ ਅਗਲੇ ਗਿਆਰਾਂ ਤਰੀਕ ਯਾਨੀ ਕਿ ਗਿਆਰਾਂ ਜੂਨ ਤੱਕ ਸਾਹਮਣੇ ਆਇਆ, ਉਹ ਤੁਹਾਡੇ ਤੱਕ ਲੈ ਕੇ ਹਾਜ਼ਰ ਹੋਏ ਆ ਜੀ, ਜਿਹਦੇ ਵਿੱਚ ਆਪਾਂ ਦੇਖਾਂਗੇ ਕਿ ਸੱਤ ਜੂਨ ਤੋਂ ਲੈ ਕੇ ਗਿਆਰਾਂ ਜੂਨ ਕਿਆ ਹਾਲਾਤ ਬਣਨਗੇ। ਫਿਲਹਾਲ ਅਗਰ ਤੁਸੀਂ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਮੌਸਮ ਦੀ ਕੋਈ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਅਗਰ ਤੁਹਾਡੇ ਇਲਾਕੇ ਵਿੱਚ ਕੋਈ ਮੌਸਮ ਦੀ ਗੜਬੜੀ ਹੈ ਤਾਂ ਤੁਸੀਂ ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਮੌਸਮ ਦੇ ਹਾਲਾਤ ਜ਼ਰੂਰ ਲਿਖ ਦਿਓ ਤਾਂ ਕਿ ਤੁਹਾਡੇ ਕਮੈਂਟਸ ਦੇ ਰਾਹੀਂ ਬਾਕੀ ਦਰਸ਼ਕ ਵੀਰਾਂ ਤੱਕ ਜਾਣਕਾਰੀ ਜਿਹੜੀ ਆ ਉਹ ਪਹੁੰਚਦੀ ਹੋ ਸਕੇ। ਤਾਜ਼ਾ ਜੋ ਅਲਰਟ ਜਾਰੀ ਹੋਏ ਨੇ, ਸੱਤ ਜੂਨ ਤੋਂ ਲੈ ਕੇ ਅਗਰ ਆਪਾਂ ਗਿਆਰਾਂ ਜੂਨ ਦੀ ਗੱਲ ਕੀਤੀ ਜਾਵੇ ਤਾਂ ਮੌਸਮ ਡਰਾਈ ਹੈ, ਕੋਈ ਵੱਡੀ ਹਲਚਲ ਨਹੀਂ ਹੈ, ਕਿਉਂਕਿ ਹੁਣ ਜਿਹੜਾ ਮੌਸਮ ਹੈ ਉਹ ਖੁਸ਼ਕ ਹੋ ਰਿਹਾ ਹੈ, ਜਿਸ ਦੇ ਸਿੱਟੇ ਵਜੋਂ ਗਰਮੀ ਵਧੇਗੀ। ਤਾਪਮਾਨ ਦੇ ਵਿੱਚ ਗਿਰਾਵਟ ਕਿਸੇ ਤਰੀਕੇ ਦੀ ਦਿਖਾਈ ਨਹੀਂ ਦੇ ਰਹੀ, ਉਲਟਾ ਹੁਣ ਤਾਪਮਾਨ ਵਧਣਗੇ। ਹੁਣ ਐਵਰੇਜ ਤਾਪਮਾਨ ਜੋ ਪੰਜਾਬ ਦੇ ਵਿੱਚ ਦਿਨ ਦੇ ਵੇਲੇ ਬੀਤੀ ਕੱਲ੍ਹ ਦੇਖਿਆ ਗਿਆ ਉਹ ਲਗਭਗ ਸੈਂਤੀ ਤੋਂ ਚਾਲੀ ਡਿਗਰੀ ਸੀ, ਜੋ ਕਿ ਸੱਤ ਤਰੀਕ ਜਾਂ ਅੱਠ ਤਰੀਕ ਨੂੰ ਬਿਆਲੀ ਤੋਂ ਤਰਤਾਲੀ ਡਿਗਰੀ ਹੋ ਜਾਵੇਗਾ, ਜਿਸ ਦੇ ਨਾਲ ਹਾਲਾਤ ਇਹ ਬਣਨਗੇ ਕਿ ਪੰਜਾਬ ਦੇ ਵਿੱਚ ਗਰਮੀ ਦਾ ਪ੍ਰਕੋਪ ਵੱਧਦਾ ਹੋਇਆ ਦਿਖਾਈ ਦੇਵੇਗਾ। ਫਿਰ ਗੱਲ ਕੀਤੀ ਜਾਵੇ ਅੱਠ ਤੋਂ ਲੈ ਕੇ ਨੌ ਤਰੀਕ ਦੀ ਜਾਂ ਦਸ ਤਰੀਕ ਦੀ, ਤਾਂ ਨੌ ਦਸ ਤਰੀਕ ਨੂੰ ਤਾਪਮਾਨ ਦੇ ਵਿੱਚ ਹੋਰ ਜ਼ਿਆਦਾ ਵਾਧਾ ਦੇਖਣ ਨੂੰ ਮਿਲੇਗਾ। ਪੰਜਾਬ ਦੇ ਵਿੱਚ ਐਵਰੇਜ ਤਾਪਮਾਨ ਜਿਹੜਾ ਚੁਤਾਲੀ ਤੋਂ ਪੰਤਾਲੀ ਡਿਗਰੀ ਤੱਕ ਜਾਣ ਦੀ ਉਮੀਦ ਹੈ ਨੌ ਦਸ ਤਰੀਕ ਤੱਕ, ਜਿਸ ਦੇ ਸਿੱਟੇ ਵਜੋਂ ਲੂ ਦੇ ਹਾਲਾਤ ਬਣਨਗੇ, ਤਾਪਮਾਨ ਵਧਿਆ ਹੋਇਆ ਦਿਖਾਈ ਦੇਵੇਗਾ। ਦਿਨ ਦੇ ਵੇਲੇ ਗੱਲ ਕੀਤੀ ਜਾਵੇ ਤਾਂ ਦਸ ਤੋਂ ਲੈ ਕੇ ਇੱਕ, ਦੋ, ਤਿੰਨ, ਚਾਰ ਜਿਹੜੇ ਇਹ ਘੰਟੇ ਨੇ, ਇਹਨਾਂ ਵਿੱਚ ਬਾਹਰ ਨਿਕਲਣਾ ਬਹੁਤ ਜ਼ਿਆਦਾ ਮੁਸ਼ਕਿਲ ਹੁੰਦਾ ਦਿਖਾਈ ਦੇਵੇਗਾ।
ਗੱਲ ਕੀਤੀ ਜਾਵੇ ਤਾਂ ਹਵਾਵਾਂ ਦਾ ਰੁੱਖ ਉੱਤਰ ਪੂਰਬੀ ਸੌਰੀ ਉੱਤਰ ਪੱਛਮੀ ਹੁੰਦਾ ਦਿਖਾਈ ਦੇਵੇਗਾ, ਜਿਸ ਦੇ ਨਾਲ ਪੱਛਮੀ ਹਵਾਵਾਂ ਪੰਜਾਬ ਵਿੱਚ ਐਂਟਰੀ ਕਰਨਗੀਆਂ, ਜਿਸ ਦੇ ਨਾਲ ਹਾਲਾਤ ਜਿਹੜੇ ਨੇ ਉਹ ਗਰਮ ਹੁੰਦੇ ਦਿਖਾਈ ਦੇਣਗੇ, ਕਿਉਂਕਿ ਪੱਛਮ ਦੀ ਹਵਾ ਸਾਨੂੰ ਪਤਾ ਹੈ ਗਰਮ ਹੁੰਦੀ ਹੈ, ਡਰਾਈ ਹੁੰਦੀ ਹੈ, ਖੁਸ਼ਕ ਹੁੰਦੀ ਹੈ, ਜਿਸ ਦੇ ਨਾਲ ਹਵਾ ਦੇ ਵਿੱਚ ਨਮੀ ਦੀ ਮਾਤਰਾ ਘੱਟ ਜਾਂਦੀ ਹੈ, ਸੋਕੇ ਵਰਗੇ ਹਾਲਾਤ ਬਣ ਜਾਂਦੇ ਨੇ ਅਤੇ ਉਸ ਨੂੰ ਹੀ ਆਪਾਂ ਲੂ ਯਾਨੀ ਕਿ ਹੀਟ ਵੇਵ ਦਾ ਨਾਮ ਦੇ ਦਿੰਦੇ ਹਾਂ। ਕਿਉਂਕਿ ਜਦੋਂ ਤਾਪਮਾਨ ਵੱਧਦਾ ਹੈ ਤਾਂ ਹਵਾ ਦੀ ਦੇ ਵਿੱਚ ਨਮੀ ਦੀ ਮਾਤਰਾ ਅਗਰ ਘੱਟ ਜਾਵੇ ਤਾਂ ਉਸ ਨੂੰ ਅਸੀਂ ਹੀਟ ਵੇਵ ਦਾ ਨਾਮ ਦਿੰਦੇ ਹਾਂ, ਜਿਸ ਦੇ ਕਾਰਨ ਬਹੁਤ ਹੱਦ ਤੱਕ ਉਮੀਦ ਇਹੀ ਲੱਗਦੀ ਹੈ ਕਿ ਹਾਂ, ਕਿਤੇ ਨਾ ਕਿਤੇ ਦਸ ਅਤੇ ਗਿਆਰਾਂ ਤਰੀਕ ਜੂਨ ਮਹੀਨੇ ਦੇ ਵਿੱਚ ਇਹ ਹਾਲਾਤ ਬਣ ਸਕਦੇ ਨੇ, ਕਿਉਂਕਿ ਜੋ ਫਿਲਹਾਲ ਸਿਨੈਰੀਓ ਚੱਲ ਰਿਹਾ ਸਿਸਟਮ ਦਾ, ਕੋਈ ਵੀ ਮੀਂਹ ਦੀ ਸੰਭਾਵਨਾਵਾਂ ਬਣਦੀਆਂ ਹੋਈਆਂ ਦਿਖਾਈ ਨਹੀਂ ਦੇ ਰਹੀਆਂ। ਬੀਤੀ ਚਾਰ ਤਰੀਕ ਨੂੰ ਜੋ ਮੀਂਹ ਹੋਇਆ ਉਸ ਦੇ ਨਾਲ ਤਾਪਮਾਨ ਫਿਲਹਾਲ ਕੰਟਰੋਲ ਵਿੱਚ ਨੇ, ਨਹੀਂ ਤਾਂ ਇਹਨਾਂ ਦਿਨਾਂ ਦੇ ਵਿੱਚ ਤਾਪਮਾਨ ਜਿਹੜੇ ਪੰਤਾਲੀ ਤੋਂ ਸੰਤਾਲੀ ਡਿਗਰੀ ਤੱਕ ਪਹੁੰਚ ਜਾਂਦਾ ਹੈ। ਫਿਲਹਾਲ ਤਾਪਮਾਨ ਉਨੇ ਕੰਟਰੋਲ ਦੇ ਵਿੱਚ ਹੀ ਹਨ ਕਿ ਆਪਾਂ ਕਹਿ ਸਕੀਏ ਕਿ ਕੋਈ ਬਹੁਤ ਵੱਡਾ ਗਰਮੀ ਦਾ ਪ੍ਰਕੋਪ ਨਹੀਂ ਦਿਖਾਈ ਦੇ ਰਿਹਾ। ਪਰ ਹਾਂ, ਆਉਂਦੇ ਦਿਨਾਂ ਦੇ ਵਿੱਚ ਅਗਰ ਇੱਕ ਜਾਂ ਦੋ ਦਿਨ ਹੋਰ ਇਸੇ ਤਰੀਕੇ ਸਿਸਟਮ ਬਣਦਾ ਰਿਹਾ, ਯਾਨੀ ਕਿ ਤੇਰਾਂ ਚੌਦਾਂ ਤਰੀਕ ਤੱਕ ਅਗਰ ਇਹ ਸਿਸਟਮ ਇਸੇ ਤਰੀਕੇ ਨਾਲ ਬਣਦੇ ਰਹੇ ਤਾਂ ਹਾਲਾਤ ਵਿਗੜ ਸਕਦੇ ਨੇ। ਪਰ ਫਿਲਹਾਲ ਆਪਾਂ ਕਹਿ ਸਕਦੇ ਕਿ ਚੌਦਾਂ ਤੋਂ ਸਤਾਰਾਂ ਤਰੀਕ ਦੇ ਵਿਚਕਾਰ ਥੋੜ੍ਹੇ ਬਹੁਤੇ ਹਾਲਾਤ ਮੀਂਹ ਦੇ ਬਣ ਰਹੇ ਨੇ, ਪਰ ਉਹਨਾਂ ਬਾਰੇ ਕੋਈ ਵੱਡੀ ਪੁਸ਼ਟੀ ਮੌਸਮ ਵਿਭਾਗ ਵੱਲੋਂ ਜਾਂ ਕਿਸੇ ਤਰੀਕੇ ਦਾ ਕੋਈ ਅਲਰਟ ਜਾਰੀ ਨਹੀਂ ਹੋਇਆ, ਜੋ ਕਿ ਅਜੇ ਟਾਈਮ ਪਿਆ ਹੈ, ਕਿਉਂਕਿ ਹਫ਼ਤੇ ਤੋਂ ਦਸ ਦਿਨ ਦਾ ਸਮਾਂ ਹੈ। ਅਜਿਹੇ ਦੇ ਵਿਚਕਾਰ ਲੰਬੀ ਪ੍ਰੈਡਿਕਸ਼ਨ ਕਰਨਾ ਸਮੇਂ ਦੀ ਕੋਈ ਚੰਗੀ ਗੱਲ ਨਹੀਂ ਹੁੰਦੀ। ਅਤੇ ਬਾਕੀ ਆਪਾਂ ਦੇਖਦੇ ਹਾਂ ਜੀ ਅਗਲੇ ਸਿਸਟਮ ਕੀ ਆਉਂਦੇ ਨੇ, ਉਹ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਾਂਗੇ। ਤਾਂ ਹੀ ਰਿਕੁਐਸਟ ਕਰਦੇ ਰਹਿੰਦੇ ਕਿ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਕਿ ਕਿਸੇ ਤਰੀਕੇ ਦੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ, ਕਿਉਂਕਿ ਇਸ ਸਮੇਂ ਝੋਨੇ ਲਗਾਉਣ ਦਾ ਸਮਾਂ ਚੱਲ ਰਿਹਾ ਹੈ ਅਤੇ ਕਿਸਾਨਾਂ ਨੂੰ ਪਾਣੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਤਾਂ ਮੀਂਹ ਦੀ ਅਪਡੇਟ ਦੀ ਲੋੜ ਲਗਾਤਾਰ ਰਹੇਗੀ, ਤਾਂ ਅਪਡੇਟ ਸਮੇਂ ਸਿਰ ਲਿਆ ਕੇ ਲਿਆਉਂਦੇ ਰਵਾਂਗੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।